ਫਾਜ਼ਿਲਕਾ ਦੇ ਸਰਹੱਦੀ ਪਿੰਡ ਮੁਹਾਰ ਜਮਸ਼ੇਰ ਵਿੱਚ ਵੀ ਹੜ੍ਹ ਨੇ ਭਾਰੀ ਤਬਾਹੀ ਮਚਾਈ ਹੈ। ਇੱਥੇ ਬਹੁਤ ਸਾਰੇ ਲੋਕਾਂ ਦੇ ਕੱਚੇ ਮਕਾਨ ਨੁਕਸਾਨੇ ਗਏ ਹਨ ਅਤੇ ਪੱਕੇ ਮਕਾਨਾਂ ਨੂੰ ਤਰੇੜਾਂ ਆ ਗਈਆਂ ਹਨ। ਇਸ ਤੋਂ ਇਲਾਵਾ ਇੱਥੇ ਸਾਰੀਆਂ ਸੜਕਾਂ ਬਹੁਤ ਨੁਕਸਾਨੀਆਂ ਗਈਆਂ ਹਨ ਅਤੇ ਥਾਂ-ਥਾਂ ਖੱਡੇ ਪੈ ਗਏ ਹਨ, ਜਿਸ ਕਾਰਨ ਇੱਥੋਂ ਗੁਜ਼ਰਨ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਉਹਨਾਂ ਦੇ ਹੋਏ ਨੁਕਸਾਨ ਦਾ ਜਲਦੀ ਤੋਂ ਜਲਦੀ ਮੁਆਵਜ਼ਾ ਦੇਣ ਅਤੇ ਹੜ੍ਹ ਕਾਰਨ ਟੁੱਟੀਆਂ ਸੜਕਾਂ ਦੀ ਜਲਦੀ ਤੋਂ ਜਲਦੀ ਮੁਰੰਮਤ ਕਰਵਾਉਣ ਦੀ ਮੰਗ ਕੀਤੀ ਹੈ। ਇਸ ਮੌਕੇ ਲੋਕਾਂ ਨੇ ਉਹਨਾਂ ਦੀ ਮਦਦ ਲਈ ਅੱਗੇ ਆਏ ਸਮਾਜ ਸੇਵੀ ਲੋਕਾਂ ਅਤੇ ਸੰਸਥਾਵਾਂ ਦਾ ਵੀ ਧੰਨਵਾਦ ਕੀਤਾ ਹੈ।
23 ਵਿੱਚ ਪਾਣੀ 'ਚ ਘੇਰਿਆ ਗਿਆ ਸੀ ਤੇ ਹੁਣ 25 ਵਿੱਚ ਵੀ। ਤੇ ਕਈਆਂ ਦਾ ਨੁਕਸਾਨ, ਜਿਵੇਂ ਪੱਕੇ ਆ ਉਹ ਦਰਾੜਾਂ ਪੈ ਗਈਆਂ, ਮੇਰਾ ਕਮਰਾ ਕੱਚਾ ਡਿੱਗ ਪਿਆ, ਤੰਬੂ ਲਾ ਕੇ ਬੈਠੇ। ਬਾਕੀ ਰਾਸ਼ਨ ਤਾਂ ਆਉਂਦਾ ਜੀ ਸਾਡੇ ਵੱਲ, ਇਹ ਨਹੀਂ ਵੀ ਨਹੀਂ ਆਉਂਦਾ, ਰਾਸ਼ਨ ਤਾਂ ਆਈ ਜਾਂਦਾ। ਜਿੰਨੀ ਕੋਈ ਸਹਾਇਤਾ ਖਾਲਸਾ ਵਾਲੇ ਜਾਂ ਕਿਸਾਨ ਯੂਨੀਅਨ ਜਾਂ ਕੋਈ ਸਾਡੇ ਸਰਕਾਰੀ ਆਉਂਦਾ, ਉਹ ਵੀ ਸਾਨੂੰ ਮਿਲੀ ਜਾਂਦਾ। ਹੁਣ ਸਾਡੇ ਮਕਾਨ ਲਿਖੇ ਗਏ ਕੱਚੇ, ਕੱਚੇ ਡਿੱਗੇ ਲਿਖੇ ਗਏ, ਜਿਹੜੇ ਪੱਕੇ ਉਹ ਦਰਾੜਾਂ ਲਿਖੀ ਗਈਆਂ, ਬਾਕੀ ਮਿਲਣਗੇ ਸਭ ਨੂੰ ਹੀ। ਬਾਕੀ ਦੇਵੇਗੀ ਸਰਕਾਰ ਤਾਂ ਦੇ ਸਕਦੀ ਹੈ, ਇਹ ਗੱਲ ਨਹੀਂ ਕੋਈ ਵੱਡੀ, ਬਹੁਤ ਪੈਸਾ ਸਰਕਾਰ ਕੋਲ। ਸਹਾਇਤਾ ਬਹੁਤ ਕਰੀ ਜਾਂਦੇ ਨੇ ਸਾਨੂੰ। ਹੁਣ 2 ਮਹੀਨੇ ਹੋ ਗਏ, 3 ਮਹੀਨੇ ਘਰੇ ਬਹਿ ਕੇ ਖਾਈ ਜਾਂਦੇ ਹਾਂ, ਕੋਈ ਦਿਹਾੜੀ ਨਹੀਂ, ਕੁਛ ਨਹੀਂ ਅਸੀਂ ਕਰਦੇ। ਬਾਕੀ ਫਸਲਾਂ ਜਿਹੜੀਆਂ 5 ਕਿੱਲੇ ਜੀ ਤੇ 10 ਕਿੱਲੇ, ਉਹ ਤਾਂ ਬਰਬਾਦ ਹੋ ਗਏ। ਉਹਨਾਂ ਨੂੰ ਮੁਆਵਜ਼ਾ ਮਿਲਿਆ ਜਾਵੇ। ਉਹ ਤਾਂ ਮੰਗ ਤਾਂ ਮੰਗਦੇ 50,000 ਦੀ ਮੁਆਵਜ਼ਾ ਸਾਨੂੰ ਮਿਲੇ, ਬਾਕੀ 50 ਨਾ ਦੇਣ ਤਾਂ 30-40 ਹਜ਼ਾਰ ਰੁਪਏ ਹੱਕ ਬਣਦਾ ਉਹਨਾਂ ਦਾ। ਤੇ ਮੇਰਾ ਕੱਚਾ ਕਮਰਾ, ਦੋ ਕੁੜੀਆਂ, ਘਰ ਦੇ ਨਹੀਂ, ਤੇ ਜ਼ਮੀਨ ਕੁਛ ਨਹੀਂ, ਬਾਕੀ ਮਿਹਨਤ ਦਿਹਾੜੀ। ਕੱਚਾ ਕਮਰਾ, ਮਿਹਨਤ ਦਿਹਾੜੀ ਤੇ ਗੁਜ਼ਾਰਾ ਤਾਂ ਔਖਾ ਹੀ ਜਾਂਦਾ। ਹਾਂਜੀ, ਕੱਚਾ ਵੀ ਔਖਾ, ਉਹ ਵੀ 15-20 ਹਜ਼ਾਰ ਰੁਪਏ ਉਹਦਾ ਕੱਚਾ ਬਣਦਾ।
ਜਦੋਂ ਹੜ੍ਹ ਆਇਆ ਸੀ, ਉਸ ਟਾਈਮ ਕਿਸ ਤਰ੍ਹਾਂ ਦੇ ਹਾਲਾਤ ਰਹੇ ਸੀ ਤੁਹਾਡੇ?
ਹਾਲਾਤ ਹੈ ਜੀ ਮਾੜੇ ਰਹੇ ਸੀ, ਬਾਕੀ ਸਾਨੂੰ ਰਾਸ਼ਨ ਪਹੁੰਚਦਾ ਰਿਹਾ ਬੇੜੀਆਂ ਕਰਕੇ। ਰਾਸ਼ਨ ਸਾਡਾ ਸਪੀਡ ਬੋਟ ਆਉਂਦੀ ਸਾਡੀ ਇੰਜਣ ਵਾਲੀ, ਤਾਂ ਰਾਸ਼ਨ ਦੇ ਕੇ ਚਲੇ ਜਾਂਦੀ ਸੀ। ਖਾਣਾ ਲੰਗਰ ਵੀ ਆਉਂਦਾ ਸਾਡੇ ਵੱਲ। ਹਾਂ, ਬਾਕੀ ਡਾਕਟਰ ਵਗੈਰਾ ਸਭ ਸਾਨੂੰ ਸਹਾਇਤਾ ਮਿਲਦੀ। 5-6 ਫੁੱਟ ਪਾਣੀ ਰਿਹਾ ਸੀ। ਬੰਨ ਪਾਏ ਸੀ ਜੀ, ਇਹ ਤਾਂ ਫਿਰ ਜਿਵੇਂ ਸੇਮ ਕਰਕੇ ਪਾਣੀ ਆਲੇ ਦੁਆਲੇ ਪਿੰਡ ਦੇ ਉੱਚਾ ਹੋ ਗਿਆ ਤੇ ਪਾਣੀ ਸਾਨੂੰ ਸੇਮ ਲੰਘਣੀ ਸ਼ੁਰੂ ਹੋ ਗਈ, ਉਹਦੇ ਨਾਲ ਮਕਾਨ ਡਿੱਗ। ਕੱਚੇ ਲਗਭਗ ਹੈਗੇ ਜੀ 13-14 ਘਰ ਆ ਸਾਡੇ। ਹਾਂ, ਮੁਹਾਰ ਜਮਸ਼ੇਰ ਦਾ ਹੈ।
ਤੇ ਪੱਕਿਆਂ ਨੂੰ ਕੋਈ ਨੁਕਸਾਨ?
ਨਹੀਂ, ਪੱਕਿਆਂ ਨੇ ਦਰਾੜਾਂ ਪਈਆਂ ਜੀ ਉਹ।
ਉਹ ਕਿੰਨੇ ਕੁ?
ਲਿਖੇ ਤਾਂ ਗਏ। ਸਾਡਾ ਆਬਾਦੀ ਦੇ ਹੈਗੀ 135 ਘਰ ਹੈਗੇ ਸਾਡੇ ਮੁਹਾਰ ਜਮਸ਼ੇਰ। ਜਿਨ੍ਹਾਂ ਨੇ ਸਰਵਾ ਕੀਤਾ, ਇਹ ਨਹੀਂ ਪਤਾ ਕਿੰਨੇ ਲਿਖੇ, ਕੀ ਬਣਿਆ। ਵੀ ਬਾਰਡਰ ਏਰੀਆ ਸਾਡਾ ਦਰਿਆਈ ਇਲਾਕਾ ਹੈ, ਪਿੱਛੇ ਮੇਰੇ ਨਾਨਕੇ ਰਹਿੰਦੇ, ਉਹ ਢਾਣੀ ਤੋਂ ਲੰਘ ਕੇ ਆਏ ਜੀ। ਉੱਥੇ ਤਾਂ ਮੰਨ ਲਾ ਦਰਿਆ ਹੀ ਸਾਡੇ ਚੱਲਦਾ ਰਿਹਾ। ਹੁਣ ਮੇਰੇ ਨਾਨਕੇ ਸਹੁਰੇ ਆ, ਉਹਨਾਂ ਦੇ ਘਰਾਂ ਦੇ ਕੋਲੋਂ ਪਾਣੀ 7 ਫੁੱਟ, 8 ਫੁੱਟ ਪਾਣੀ ਰਿਹਾ ਉਹਨਾਂ ਦੇ। ਉਹਨਾਂ ਦੇ ਬਚੇ ਥੋੜੀ ਹੋਣੇ, ਪੱਕੇ ਆ, ਉਹਨਾਂ ਦਾ ਹੋਰ ਵੀ ਕੁਛ ਆ ਜਾਂਦਾ ਤੇ ਸਾਡੇ ਜਿਹੜੀ ਮੱਝਾਂ ਸੀ 50,000 ਦੀ, 60,000 ਦੀਆਂ 10 ਮੱਝਾਂ ਸੀ ਉਹ ਸਾਡੇ, ਉਹ ਨਹੀਂ ਜਾਣੀ ਚਾਹੀਦੀ। ਸਰਕਾਰ ਕੋਲ ਮੰਗ ਜੀ, ਹੁਣ ਜਿਨ੍ਹਾਂ ਦੇ ਪਸ਼ੂ ਮਰੇ ਆ ਜਾਂ ਲੁੜ੍ਹੇ ਡੁੱਬੇ ਆ, ਉਹਨਾਂ ਨੂੰ ਮੰਗਣ ਤੋਂ 50,000 ਲੱਖ ਰੁਪਏ ਮੱਝ ਦਾ ਮੰਗ ਸਕਦੇ ਆ। ਬਾਕੀ ਸਹੀ ਮਾਇਨਾ 80-90 ਹਜ਼ਾਰ ਤੋਂ ਮੱਝ ਉੱਤੇ ਨਹੀਂ ਹੁੰਦਾ। ਮਕਾਨ ਤਾਂ ਜੀ ਹੁਣ ਸਾਨੂੰ ਇਹ ਕਿਹਾ ਨੇ ਵੀ 1,20,000 ਤੁਹਾਨੂੰ ਚੈੱਕ ਮਿਲੇਗਾ। ਇਹ ਤਾਂ ਸਿਰਫ ਰਿਪੇਅਰ ਵਾਸਤੇ, ਪੱਕਿਆਂ ਨੂੰ ਜੇ ਕੱਚੇ ਨੇ ਬਰਾਬਰ ਇੱਕ ਤਾਂ ਕਿਹਾ ਜੀ ਵੀ 1,20,000 ਮਿਲੇਗਾ। ਬਾਕੀ ਜਿਹੜਾ ਸੈਂਟਰ ਸਰਕਾਰ ਨੇ ਦੇਣਾ ਉਹ 2,40,000 ਰੁਪਏ ਹੈਗਾ ਹੈ। ਉਹ ਮੋਦੀ ਸਰਕਾਰ ਜਦੋਂ ਪਿਛਲੀ ਸਰਕਾਰ ਤੋਂ ਜਲਦੀ ਸਾਨੂੰ ਇਹ ਜੀ ਇੱਕ 20-20 ਵਾਲੀ ਮੇਨ ਇਹ ਹੈਗੀ ਆ। ਸਾਡੇ ਜੀ ਖਾਲਸਾ ਆਉਂਦੇ ਰਹੇ ਜੀ, ਇਹ ਅੱਜ ਆ ਗਏ ਆਪਣੇ ਕਿਸਾਨ ਯੂਨੀਅਨ ਵਾਲੇ, ਐਡ ਯੂਪੀ ਐਡ ਮੁਸਲਮਾਨ ਜਿੰਨੇ ਸਾਨੂੰ ਸਾਰੇ ਸਹਾਇਤਾ ਕਰਦੇ ਰਹੇ।
ਨੁਕਸਾਨ ਹੈ ਸਰ, ਜਦੋਂ ਪਾਣੀ ਆਇਆ ਸੀ ਲਗਭਗ ਦਾ ਟੋਟਲ ਹੀ ਨੁਕਸਾਨ ਹੋ ਚੁੱਕਾ ਹੈ ਜਦੋਂ ਬਾੜ੍ਹ ਆਈ ਹੈ ਪਾਣੀ ਦੀ। ਤੇ ਪਿੰਡ ਦਾ ਵੀ ਕਾਫੀ ਨੁਕਸਾਨ ਹੋਇਆ ਜੀ, ਕੱਚੇ ਮਕਾਨ ਹੈ, ਬਾੜ੍ਹ ਆਉਣ ਕਰਕੇ ਡਿੱਗ ਪਏ ਤੇ ਕਈਆਂ ਦੇ ਆਪਣੇ ਪੱਕੇ ਕੋਠਿਆਂ ਨੂੰ ਦਰਾੜਾਂ ਵੀ ਆਈਆਂ ਜੀ। ਜਿਹੜੀਆਂ ਸਰ ਦਰਾੜਾਂ ਆਈਆਂ ਉਹ ਤਾਂ ਘੱਟ ਤੋਂ ਘੱਟ ਵੀ 50-60 ਮਕਾਨ ਹੋਣਗੇ ਤੇ ਜਿਹੜੇ ਡਿੱਗੇ ਆ ਕੱਚੇ ਮਕਾਨ ਹੈ ਉਹ 15 ਤੋਂ 20 ਕਮਰੇ ਹੈਗੇ ਆ ਜੀ, ਜਿਹੜੇ ਆਪਣੇ ਟੋਟਲ ਮੁਹਾਰ ਜਮਸ਼ੇਰ ਦੇ ਡਿੱਗੇ ਆ ਜੀ। ਹਾਂਜੀ ਹਾਂਜੀ, ਸਾਰੇ ਇੱਥੇ ਟੋਟਲੀ ਨੁਕਸਾਨ ਹੋ ਗਿਆ ਜੀ। ਜਿਹੜੀ ਸਰ ਕੋਈ ਮਾੜੀ ਮੋਟੀ ਬਚੀ ਵੀ ਹੈ ਨਾ, ਉਹਦੇ 'ਚ ਵੀ ਉਹ ਆਸ ਨਹੀਂ ਹੈਗੀ ਵੀ ਕੱਲ੍ਹ ਨੂੰ ਕੋਈ ਝੋਨਾ ਵਗੈਰਾ ਨਿਕਲ ਜਾਏਗਾ। ਦੇਖੋ ਜੀ, ਮੁਸ਼ਕਲ ਇਹ ਹੈ ਵੀ ਜਦੋਂ ਪਾਣੀ ਵਧਿਆ ਹੈ, ਲੈਵਲ ਹੈ, ਸਾਡੇ ਪਿੰਡ ਨੂੰ ਪੂਰਾ ਖਤਰਾ ਸੀ ਵੀ ਪਿੰਡ 'ਚ ਪਾਣੀ ਪੈਣ ਦੀ, ਲੇਕਿਨ ਅਸੀਂ ਪਿੰਡ ਦੇ ਸਾਈਡ ਤੇ ਬੰਨ ਚਾੜੀ ਰੱਖਿਆ ਜੀ। ਦੋ ਸਾਈਡਾਂ ਤੋਂ, ਤਿੰਨ ਜਗ੍ਹਾ ਤੋਂ ਅਸੀਂ ਪਾਣੀ ਬੰਨੀ ਰੱਖਿਆ ਜੀ। ਹਾਂਜੀ, ਜਿਹਦੇ ਕਾਰਨ ਸਾਡੇ ਪਿੰਡ 'ਚ ਪਾਣੀ ਨਹੀਂ ਵੜਿਆ, ਪਰ ਸਾਡਾ ਸਲਾਬਾ ਜ਼ਰੂਰ ਆ ਗਿਆ। 2-2.5 ਫੁੱਟ ਤੇ ਪਾਣੀ ਵੀ ਟੋਇਆ ਖੱਟਦੇ ਸੀ ਤੇ ਪਾਣੀ ਆ ਜਾਂਦਾ ਜੀ। ਸੜਕਾਂ ਸਾਰੀਆਂ ਟੁੱਟ ਚੁੱਕੀਆਂ ਨੇ ਸਰ। ਜੀ ਸਾਨੂੰ ਮਦਦ ਪੂਰੀ, ਰਾਸ਼ਨ ਵਗੈਰਾ, ਮੱਝਾਂ ਵਾਸਤੇ ਫੀਡ, ਰਾਸ਼ਨ ਪੂਰਾ ਸਭ ਸਹੂਲਤ ਮਿਲ ਰਹੀ ਹੈ ਜੀ। ਪਰ ਇੰਨਾ ਵੀ ਜਿਵੇਂ ਕਿਸੇ ਦੀ ਦਰਾੜ ਵਗੈਰਾ ਹੋਈ ਹੈ, ਜਿੰਨਾ ਬਣਦਾ ਹੀ ਸਹਾਇਤਾ ਓਨੀ ਦਿੱਤੀ ਜਾਵੇ, ਜਾਂ ਕਿਸੇ ਗਰੀਬ ਪਰਿਵਾਰ ਦਾ ਜਿਵੇਂ ਕੱਚਾ ਮਕਾਨ ਡਿੱਗਿਆ ਹੈ, ਉਹਦੀ ਜਿੰਨੀ ਆ ਉਹਦੀ ਜਿੰਨੀ ਹੋ ਸਕਦਾ ਮਦਦ ਕੀਤੀ ਜਾਵੇ ਆਪਣੇ ਵੱਲੋਂ ਪੂਰੀ। ਫਲੱਸ਼ਾਂ ਦਾ ਵੀ ਸਰ ਬਹੁਤ ਨੁਕਸਾਨ ਹੋਇਆ ਹੈ, ਜਿਵੇਂ ਪਾਣੀ ਆਉਣ ਕਰਕੇ ਸਲਾਬਾ ਆਇਆ, ਖੂਹੀਆਂ ਡਿੱਗ ਗਈਆਂ, ਉਹਦੇ ਕਾਰਨ ਪੂਰਾ ਹੁਣ ਵੀ ਜੇ ਨਵੀਂ ਖੂਹੀ ਬਣਾਉਂਦੇ ਆ ਉਹਦੇ ਕਰਕੇ ਵੀ ਪਾਣੀ ਉੱਪਰ ਆ ਜਾਂਦਾ ਹੈ, ਬਹੁਤ ਨੁਕਸਾਨ ਹੈ। ਫਲੱਸ਼ਾਂ ਟੋਟਲੀ ਲਗਭਗ ਹੈਗੀਆਂ ਨੇ, ਜੇ ਆਪਾਂ ਲਾਈਏ ਤਾਂ ਸਾਰੀਆਂ ਹੋਣਗੀਆਂ, ਜ਼ਿਆਦਾ ਨਹੀਂ ਤਾਂ 300 ਹੈਗੀ ਹੈ ਜੀ। ਜਿਹੜਾ ਬਣਦਾ ਮੁਆਵਜ਼ਾ ਹੈਗਾ ਉਹਦਾ ਉਹ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਨੁਕਸਾਨ ਹੋਇਆ ਜੀ, ਜੋ ਸਰਕਾਰ ਦੀ ਤਰਫ ਸੇ ਆਉਂਦਾ ਹੈ ਜੀ।
ਮੇਰਾ ਨਾਂ ਹੈਗਾ ਬੋਹੜ ਸਿੰਘ ਜੀ, ਮੈਂ ਵਾਸੀ ਮੁਹਾਰ ਜਮਸ਼ੇਰ ਦਾ। ਤੇ ਜੋ ਹੜ੍ਹ ਆਇਆ ਹੈ, ਜੋ ਸਾਡੇ ਨਾਲ ਕੋਈ ਵੀ ਬੀਤੀ ਗਈ ਗੱਲ ਹੈ ਤੇ ਅਸੀਂ ਬੜੇ ਔਖੇ ਦਿਨ ਕੱਢੇ ਨੇ। ਤੇ ਬਾਕੀ ਨੁਕਸਾਨ ਹੈ ਖੇਤਾਂ ਦਾ ਜ਼ਿਆਦਾ ਹੋਇਆ ਹੈ, ਫਸਲਾਂ ਦਾ। ਸਾਨੂੰ ਕੋਈ ਵੀ ਆਂਦੇ ਨੇ ਚਾਰੇ ਫਸਲਾਂ ਬਾਰੇ ਵੇਂਹਦੇ ਨੇ ਵੀ ਫਸਲ ਹੈ, ਬਹੁਤ ਨੁਕਸਾਨ ਹੋਇਆ ਹੈ। ਕੋਈ ਚਾਰੇ ਮੁਆਵਜ਼ੇ ਬਾਰੇ ਕਹਿੰਦੇ ਵੀ ਅਸੀਂ ਦਵਾਵਾਂਗੇ। ਕੁਛ ਮਕਾਨ ਡਿੱਗੇ ਨੇ, ਕੱਚੇ ਮਕਾਨ ਹੈਗੇ ਨੇ ਜੀ, 15, 14, 15, 16 ਬਣ ਜਾਵਣ ਤੇ ਉਹਨਾਂ ਨੂੰ ਉਹ ਉਮੀਦ ਰੱਖੀ ਬੈਠੇ ਨੇ ਵੀ ਸਾਨੂੰ ਮਕਾਨ ਮਿਲਣਗੇ। ਜੇ ਸਰਕਾਰ ਦੇਵੇ ਤੇ ਸਰਕਾਰ ਬਣਾ ਵੀ ਸਕਦੀ, ਸਰਕਾਰ ਦੇ ਅੱਗੇ ਕੋਈ ਸ਼ੈ ਵੀ ਨਹੀਂ ਅੜ ਸਕਦੀ। ਜੇ ਨਾ ਬਣਾਵੇ, ਜੇ ਨਹੀਂ ਚੀਜ਼ ਦੇਣੀ ਹੋਵੇ ਨਾ, ਤੇ ਕੁਛ ਵੀ ਨਹੀਂ ਦੇ ਸਕਦੀ, ਮੁਆਵਜ਼ਾ ਵੀ ਨਹੀਂ ਦੇ ਸਕਦੇ। ਜੇ ਸਰਕਾਰ ਦੇਵਣ ਤੇ ਆਵੇ, ਸਭ ਕੁਝ ਦੇ ਸਕਦੀ ਹੈ। ਜੇ ਇਹਨਾਂ ਜਿਹੜੇ ਜਥੇਬੰਦੀਆਂ ਆਉਂਦੀਆਂ ਪਈਆਂ ਨੇ, ਉਹ ਸਾਡੀ ਸੇਵਾ ਪੂਰੀ ਕਰ ਰਹੇ।
ਜੋ ਕੋਈ ਮਕਾਨ ਨੇ ਬਣਾਉਂਦੇ ਨੇ, ਉਹ ਵੀ ਬਣਾ ਸਕਦੇ ਨੇ। ਉਹ ਵੀ ਕਹਿੰਦੇ ਨੇ ਵੀ ਅਸੀਂ ਤੁਹਾਡੇ ਮਕਾਨ ਬਣਾ ਕੇ ਦੇਵਾਂਗੇ। ਆ ਹੁਣ ਥੋੜਾ ਟਾਈਮ ਪਹਿਲਾਂ ਸਾਡੇ ਕਿਸਾਨ ਯੂਨੀਅਨ ਵਾਲੇ ਆਏ ਸੀ ਤੇ ਆ ਦਾਣੇ ਸਾਨੂੰ ਜੀਆਂ ਦੇ ਹਿਸਾਬ ਨਾਲ ਸਾਨੂੰ, ਜੇ ਮੇਰੇ 6 ਜੀ ਹੈ, ਮੈਨੂੰ 6 ਗੱਟੇ ਦਾਣੇ ਦੇ ਗਏ। ਜੇ ਤਿੰਨ ਜੀ ਹੈ ਤਾਂ ਤਿੰਨ, ਜੇ 10 ਜੀ ਹੈ ਤਾਂ 10 ਗੱਟੇ ਦੇ ਗਏ। ਸਾਡਾ ਬਹੁਤ ਸਹਾਇਤਾ ਕਰ ਰਹੇ ਨੇ ਕਿਸਾਨ ਯੂਨੀਅਨ ਵਾਲੇ। ਤੇ ਬਾਕੀ ਜੀ ਸਾਡੇ ਘਰ, ਮੇਰੇ ਭਰਾ ਦਾ ਘਰ ਹੈ, ਡਿੱਗਿਆ ਪਿਆ। ਇਹ ਹੁਣ ਤੰਬੂ 'ਚ ਬੈਠਾ, ਬਾਰਿਸ਼ ਆ ਗਈ ਤੇ ਇਹਦਾ ਉਹ ਬੜਾ ਔਖਾ ਹੈ ਜੀ। ਬਾਰਿਸ਼ ਵਿੱਚ ਹਵਾ ਵੀ ਘੁੱਲ ਪੈਣੀ ਹੈ ਤੇ ਇਹਦਾ ਜੇ ਤੰਬੂ ਉਤਾ ਹੀ ਉੱਡਦਾ ਫਿਰੇ ਤੇ ਇਹ ਬਾਲ ਬੱਚਾ ਵੀ ਭੇ ਪਵੇਗਾ ਤੇ ਜੁੱਲੀ ਤਰੱਪੜ ਵੀ ਆਦਾ ਭੇ ਪਵੇਗਾ। ਪਿੱਛੇ ਮਕਾਨ ਮੇਰਾ ਹੈ, ਉਹ ਵੀ ਪੂਰਾ ਪਾਟਿਆ ਪਿਆ ਹੈ। ਪਰ ਅਸੀਂ ਤਾਂ ਵੀ ਅੰਦਰ ਸਿਰ ਦਾ ਵੀ ਗਿਆ ਬਹਿਣ ਉੱਠਣ ਪਾਰੋਂ, ਇਹ ਕੋਈ ਪਤਾ ਨਹੀਂ ਕਦੋਂ ਵੀ ਸਾਲਾ ਛੱਤ ਬਹਿ ਜਾਵੇ, ਕਿਉਂ ਨੀਹਾਂ ਬਹਿ ਗਈਆਂ ਤੇ ਉਹਦੇ ਵਿੱਚ ਵੀ ਡਰ ਹੈ ਸਾਨੂੰ ਲੱਗਦਾ ਹੈ। ਕੋਈ ਕੱਚਾ ਮਕਾਨ ਹੈ, ਇੱਕ ਭਰਾ ਦਾ ਕੱਚਾ ਮਕਾਨ ਡਿੱਗ ਪਿਆ, ਇੱਕ ਮੱਝਾਂ ਵਾਲਾ ਭਰਾ ਦਾ ਉਹ ਕੱਚਾ ਡਿੱਗ ਪਿਆ। ਤੇ ਬਾਕੀ ਹੋਰ ਸਾਰਾ ਕੁਝ ਸਾਨੂੰ ਰਾਸ਼ਨ ਪਾਣੀ ਤੋਂ ਮਿਲਦਾ ਹੀ ਪਿਆ, ਸਾਨੂੰ ਦਿੰਦੇ ਪਏ ਨੇ। ਸਾਡਾ 350, 375 ਮੁਹਾਰ ਜਮਸ਼ੇਰ ਦਾ ਘਰ ਹੈਗਾ ਜੀ। ਇੱਥੇ ਪੱਤਨ ਤੋਂ ਹੋਰਾਂ 135 ਘਰ ਹੈ, 135 ਘਰ ਹੈਗੇ ਆ, ਇਹਨਾਂ ਨੂੰ ਰਾਸ਼ਨ ਮਿਲੀ ਜਾਂਦਾ ਹੈ, ਕੁਛ ਆ ਭਰਾ ਦਿੱਤੀ ਜਾਂਦੇ ਨੇ। ਪਿੱਛੇ ਘਰ ਹੈਗੇ ਨੇ 70-80 ਘਰ ਪਿੱਛੇ ਹੈਗਾ, ਹਾਂ, ਉਹਨਾਂ ਨੂੰ ਵੀ ਕੁਝ ਮਿਲਦਾ ਪਿਆ ਹੈ। ਕਿਹੜੇ ਮਾਰਕੀ ਵਿੱਚ ਬੈਠੇ ਨੇ, ਉਹਨਾਂ ਦੀ ਫਸਲਾਂ ਇੱਧਰ ਹੈਗੀਆਂ ਨੇ ਜਿਹੜੀ ਬਰਬਾਦ ਹੋਈਆਂ ਨੇ। ਤੇ ਰਾਸ਼ਨ ਬਾਰੇ ਅਸੀਂ ਨਹੀਂ ਉਹਨਾਂ ਨੂੰ ਕਹਿ ਸਕਦੇ ਵੀ ਤੁਹਾਨੂੰ ਰਾਸ਼ਨ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ, ਅਸੀਂ ਉਹ ਨਹੀਂ ਗੱਲ ਕਹਿ ਸਕਦੇ। ਬਾਕੀ ਇਹਨਾਂ ਦੀ ਫਸਲਾਂ ਇੱਧਰ ਪਿਛਲੇ ਪਿੰਡ ਵਾਲਿਆਂ ਦੀ, ਕਿਉਂ ਪਿੰਡ ਦੀ ਵੀ ਫਸਲ ਹੈਗੀ, ਉਹਨਾਂ ਦੀ ਵੀ ਹੈਗੀ ਕਿਹੜੀ ਬਰਬਾਦ ਹੋ ਗਈ ਹੈ।
ਪਾਣੀ ਦਾ ਪਿੱਛਾ ਵੀ ਰਿਹਾ?
ਹਾਂ, ਪਿੱਛੇ ਮਾਰਖੀਵੇ ਤੋਂ ਮਤਲਬ ਪਿੰਡ ਤੋਂ ਬਾਹਰ ਰਿਹਾ ਸੀ, ਭੂਮੀ ਸ਼ਮਾਨ ਘਾਟ ਤੱਕ ਪਾਣੀ ਹੈਗਾ ਸੀ, ਪਿੱਛੇ ਪਿੱਛੇ ਸਾਰਾ ਪਾਣੀ ਹੋ ਗਿਆ। ਬੜੀ ਇਹਨਾਂ ਦੀ ਸਪੀਡ ਬੋਟ ਤੇ ਆਂਦੇ ਐ, ਬੇੜੀ ਤੇ ਆਂਦੇ ਜਾਂਦੇ ਐ। ਬਾਕੀ ਸਾਨੂੰ ਆਰਮੀ ਵਾਲੇ, ਬੀਐਸਐਫ ਵਾਲਿਆਂ ਦੀ ਮਦਦ ਹੈਗੀ ਸੀ, ਸਾਨੂੰ ਉਹਨਾਂ ਬਹੁਤ ਸਾਡੀ ਉਹਨਾਂ ਨੇ ਮਦਦ ਕੀਤੀ। ਬਾਕੀ ਕਿਹੜੀ ਆ ਮਤਲਬ ਕਿ ਪਲੱਛਾਂ ਨੇ ਆਸੇ ਪਾਸੇ ਕੱਚੀਆਂ ਸੀ, ਉਹ ਡਿੱਗ ਪਈਆਂ। ਬਾਕੀ ਕਿਸੇ ਦੀ ਪੱਕੀ ਹੈ, ਉਹ ਖੜੀਆਂ ਨੇ। ਖਾਲਸਾ ਸੀ ਤੇ ਉਹਨਾਂ ਕਿਹਾ ਵੀ ਤੁਹਾਡਾ ਮਕਾਨ ਬਣਾ ਕੇ ਜਾਵਾਂਗੇ। ਪਿੰਡ ਵਿੱਚ ਦੋ ਮਕਾਨ ਹੀ ਪਾਸ ਕੀਤੇ ਨੇ, ਇੱਕ ਕਾਲਾ ਸਿੰਘ ਦਾ, ਇੱਕ ਹਰਮੇਸ਼ ਸਿੰਘ। ਉਹਦੇ ਘਰ ਦੀ ਮੁੱਕੀ ਵੀ, ਉਹਦੇ ਦੋ ਬੱਚੇ ਹੈਗੇ ਆ। ਇੱਕ ਇਹਦੇ ਕਾਲਾ ਸਿੰਘ ਦੇ ਵੀ ਦੋ ਬੱਚੇ ਨੇ, ਦੋ ਕੁੜੀਆਂ ਹੀ ਨੇ, ਮੁੰਡਾ ਕੋਈ ਨਹੀਂ ਹੈਗਾ ਤੇ ਇਹਦੇ ਪਰਿਵਾਰ ਮੁੱਕਿਆ ਹੋਇਆ। ਬਾਕੀਆਂ ਨੂੰ ਕਿਹਾ ਨੇ ਵੀ ਅਸੀਂ ਕੁਛ ਨਾ ਕੋਈ ਤੁਹਾਡੀ ਮਦਦ ਕਰਾਂਗੇ, ਅਸੀਂ ਰਾਸ਼ਨ ਸੇਵਾ ਦਿੰਦੇ। ਉਹਨਾਂ ਨੂੰ ਇਹ ਕਿਹਾ ਜੇ ਵੀ ਅਸੀਂ ਇੱਕ ਕਮਰਾ ਬਣਾ ਦੇਵਾਂਗੇ, ਇੱਕ ਕਿਚਨ ਬਣਾ ਦੇਵਾਂਗੇ।
ਤੇ ਇੱਕ ਲੈਟਰਨ ਬਾਥਰੂਮ ਉਹ ਬਣਾ ਦਿਆਂਗੇ ਪੂਰਾ ਜੀ, ਪਲਸਤਰ ਕਰਕੇ ਪੂਰਾ। ਉਹਨਾਂ ਆਖਿਆ ਵੀ ਅਸੀਂ ਫਰਸ਼ ਲਾ ਕੇ ਦੇ। ਉਹ ਤੋਂ ਬਾਅਦ ਬੜਾ ਵਧੀਆ ਕਰ ਰਹੇ ਨੇ ਸਾਡੇ ਬਾਰੇ, ਬਹੁਤ ਮੁਹਾਰ ਜਮਸ਼ੇਰ ਬਾਰੇ ਸੋਚ ਰਹੇ ਨੇ।
ਬਾਬੇ ਗੁਰੂ ਨਾਨਕ ਦੇ ਗੁਰਦੁਆਰੇ ਵੀ ਇੱਥੇ।
ਬਹੁਤ ਵਧੀਆ। ਹੁਣ ਆ ਕਿਸਾਨ ਯੂਨੀਅਨ ਆਏ ਸੀ, ਉਹ ਗੁਰਦੁਆਰਾ ਸਾਡੇ ਖੜਿਆ ਜੀ, ਬਹੁਤ ਮਾੜਾ ਹੈਗਾ ਵੀ ਯਾਨੀ ਕਿ ਕੱਚੇ ਵਰਗੇ ਮਕਾਨ ਹੈਗੇ ਆ ਤੇ ਉਹਦੀ ਵੀ ਨੀਹਾਂ ਬਹਿ ਗਈਆਂ ਨੇ। ਹੁਣ ਉਹ ਕਹਿ ਗਏ ਨੇ ਵੀ ਅਸੀਂ ਇਹਨੂੰ ਸਭ ਤੋਂ ਸਟੈਪ ਛੇ ਪੌੜੀਆਂ ਚੱਕਾਂਗੇ, ਅਸੀਂ ਭਰਾਈ ਕਰਕੇ ਅਸੀਂ ਖੁਦ ਬਣਾ ਕੇ ਦੇਵਾਂਗੇ। ਸਕੂਲ ਬਾਰੇ, ਮੁਹਾਰ ਜਮਸ਼ੇਰ ਦਾ ਸਕੂਲ ਹੈਗਾ ਸਰਕਾਰੀ, ਉਹਦੇ 'ਚ ਪਾਣੀ ਬਹੁਤ ਲਗਾ ਫਿਰ ਹੈ, ਉਹਦੇ ਬਾਰੇ ਵੀ ਕਹਿ ਗਏ ਨੇ ਵੀ ਅਸੀਂ ਉਹ ਵੀ ਤਿਆਰ ਕਰਾ ਕੇ ਦੇਵਾਂਗੇ। ਸਰਕਾਰ ਵੀ ਕੁਝ ਦੇਵੇਗੀ। ਹਾਂ, ਪਹਿਲਾਂ ਦੇ ਗਏ ਸੀ, ਸਰਕਾਰੀ ਰਾਸ਼ਨ ਆਉਂਦਾ, ਉਹ ਵੀ ਦੇ ਜਾਂਦੇ ਸੀ, ਕੋਈ ਬੇੜੀ ਤੇ ਆ ਜਾਂਦਾ ਸੀ ਤੇ ਉਹਨਾਂ ਬਾਰੇ ਵੀ ਉਹ ਪਿੰਡ 'ਚ ਵੰਡਿਆ ਜਾਂਦਾ ਸੀ, ਸਰਪੰਚ ਥਰੂ ਵੰਡਿਆ ਜਾਂਦਾ ਸੀ। ਲੈਣ ਸਿਰ ਲੱਗ ਜਾਂਦੀ ਏ, ਸਰਪੰਚ ਸਾਡੇ ਇੱਥੇ ਨਾਲ ਹੀ ਏ। ਹੋਰ ਅਸੀਂ ਇਹਨਾਂ ਕੋ ਕਹਿਣਾ ਚਾਹੁੰਦੇ ਹਾਂ, ਹੋਰ ਕੋਈ ਅੱਗੇ ਨਹੀਂ। ਸਰਕਾਰ ਕਰੇ ਤਾਂ ਮਦਦ ਕਰ ਸਕਦੀ ਗਰੀਬਾਂ ਨੂੰ, ਜਿੰਦੀ ਜ਼ਮੀਨ ਦਾ ਥਾਂ ਨਹੀਂ ਹੈਗਾ। ਹੁਣ ਅਸੀਂ ਚਾਰ ਭਰਾ, ਸਾਡਾ ਮਰਲਾ ਵੀ ਜ਼ਮੀਨ ਦਾ ਮਾਲਕੀ ਦਾ ਨਹੀਂ ਹੈਗਾ। ਅਸੀਂ ਖੁਦ ਸਰਕਾਰੀ ਜ਼ਮੀਨ ਤੇ ਬੈਠੇ ਆ, ਪੰਚਾਇਤ ਦੀ ਜ਼ਮੀਨ ਹੈ ਉਹ ਖੁਦ ਮੇਰੇ ਨਾਨਕਿਆਂ ਦੀ ਜ਼ਮੀਨ ਹੈ, ਉਹਨਾਂ ਦੀ ਖੇਤ ਮਨ ਕੱਟੀ ਦੀ ਹੈ, ਇੱਧਰ ਪਾਈ ਵੀ ਹੈ ਜੀ, ਉਹਨਾਂ ਦੀ ਜ਼ਮੀਨ ਤੇ ਬੈਠੇ ਆ ਅਸੀਂ। ਇਹ ਵੀ ਇੰਨਾ ਜੀ ਸਾਨੂੰ ਇਹ ਜਾਂ ਤਾਂ ਸਰਕਾਰ ਦੇ ਦੇਵੇ ਪਿੱਛੇ ਪੰਜ ਪੰਜ ਮਰਲੇ ਤੇ ਅਸੀਂ ਆਦਾ ਪਿੱਛੇ ਬਣਾ ਲਵਾਂਗੇ। ਕੱਲ ਨੂੰ ਕੋਈ ਦਿੱਕਤ ਆਂਦੀ, ਆਦਾ ਪਿੱਛੇ ਤਾਂ ਚਲਾ ਜਾਂਦਾ ਜੀ। ਕੋਈ ਕਿਸੇ ਦਾ ਮਤਲਬ ਘਰੇ ਤੇ ਨਹੀਂ ਬਹਿ ਸਕਦਾ, ਆਦਾ ਘਰ ਦਾ ਬੂਹਾ ਕੁੰਡਾ ਖੋਲ ਕੇ ਆਦਾ ਬਹਿ ਜਾਂਦਾ। ਬਹੁਤ ਦਿੱਕਤ ਹੈ, ਬਹੁਤ ਹੈ ਜੀ। ਸਾਨੂੰ ਇਹ ਕੋਈ ਪਤਾ ਨਹੀਂ ਸਾਡੇ ਡੰਗਰ ਲੁੜ ਸਕਦੇ ਨੇ, ਤਾਰਾਂ ਵਿੱਚ ਫਸ ਜਾਵਣ ਦੇ। ਜੇ ਬੰਦਾ ਲੁੜ ਗਿਆ, ਤਾਰਾਂ ਤੇ ਫਸ ਗਿਆ ਤਾਂ ਮੌਤ ਹੈ, ਡੰਗਰ ਦੀ ਤਾਂ ਵੀ ਮੌਤ ਹੈ। ਉਹਦਾ ਵੀ ਸਾਡੇ ਬੜੀ ਪਰੇਸ਼ਾਨੀ ਜੰਗ ਵਿੱਚ। ਪਹਿਲੀ ਗੱਲ ਤਾਂ ਹੁਣ 10ਵੇਂ ਮਹੀਨੇ ਵਿੱਚ ਸਾਡੇ ਜੁੱਲੇ ਇਹਨਾਂ ਚਵਾ ਦੇਣੇ, ਕੱਛ ਤੇ ਪਾ ਕੇ ਚੱਲ, ਜੰਗ ਦੇ ਖਤਰਾ ਇਹਨਾਂ ਕਹਿ ਦੇਣੇ ਚੱਕੋ ਜੁੱਲੀ ਤਰੱਪੜ ਆਦਾ। ਪਹਿਲੀ ਗੱਲ ਤੰਬੂ ਹੀ ਸਾਡੇ ਇਵੇਂ ਲੱਗੇ ਰਹਿ ਜਾਣਗੇ, ਇਹ ਐਵੇਂ ਹੀ ਰਹਿ ਜਾਣਗੇ, ਇਵੇਂ ਭੱਜਣਾ ਨਾ ਪਵੇ ਸਾਨੂੰ ਕੋਈ। ਸਾਰੇ ਪਾਸੇ ਖਤਰਾ ਹੈਗਾ।